ਕੋਸੇ ਲਾਇਆ ਨੇ ਤੇ ਮੈਨੂੰ ਰੋਕੇ ਇਹਨਾਂ ਨੇ ਮੇਰੇ ਸਿਰ ਤੇ ਡੱਟੇ ਮਾਰਦੇ ਤੇ ਮੈਂ ਉੱਥੇ ਰੋਲਾ ਪਾਇਆ ਹੁਣ ਇਹਨਾਂ ਨੇ ਜਨਾਨੀਆਂ ਚੱਕ ਕੇ ਬੁਲਾਡੀਆਂ ਘਰੋ ਤੇ ਆਪਣੀ ਸੇਫਟੀ ਕਰਨ ਦੇ ਆ ਕਿਦਾਂ 10 ਨ ਮਾਰੇ ਸਿਰੇ ਆ ਦੇਖੋ ਡੱਟੇ ਗੱਲਾਂ ਬਣਾ ਰਹੇ ਆ ਆਟਾ ਲੈ ਕੇ ਆਟੇ ਦੀ ਵੀਡੀਓ ਦੇਖ ਲਓ ਇਹ ਦੇਖੋ ਥਾਰੇ ਚੱਲ ਥਾਰੇ ਚੱਲ ਹੁਣ ਇਹਨਾਂ ਨੇ ਆਪਣੇ ਚਾ ਪਛਾਣ ਲਈ ਵੀਡੀਓ ਆਪਣੀਆਂ ਜਨਾਨੀਆਂ ਬੁਲਾਡੀਆਂ ਘਰ ਚੱਲ ਉਹ ਨਫੇ ਦਾ ਥੱਲੇ 10 ਰੱਖ ਦੋ ਤੈਨੂੰ ਪਤਾ ਤੱਲਿਆ ਕੀ ਹੋਇਆ ਤੈਨੂੰ ਪਤਾ ਇਹੋ ਦੱਤ ਉਹ ਦੱਤ ਕਦਰ ਫੜੇ ਦੇਣ ਵਾਲੇ ਲੁਹਾਂਡ ਵਿੱਚ ਮਰ ਗਿਆ ਅੱਜ ਤੂੰ ਹਟ ਜਾ ਹਟ ਜਾ ਦੇਖੋ ਜੀ ਨਾਨੀ ਦੇ ਉੱਤੇ ਦੇਖੋ ਦੇਖੋ ਅੱਜ ਨਾਨੀ ਦੇ ਕੋਹਤ ਦੁਕਾਨੀ ਉਹ ਤਰਾੜ ਕਿੱਥੇ ਆਉਣਾ ਇਹ ਰੋ ਤੇ ਆਪਣੀ ਸੇਫਟੀ ਕਰਨ ਦੇਖੋ ਹੋ ਲਾਣਾ ਨੇ ਆਪਣੇ ਜੱਪ ਚਾ ਲਈ ਵੀਡੀਓ ਬਣਾ ਆਪਣੇ ਜਨਾਨੀਆਂ ਮਲਾਲੀਆਂ ਕਰ ਠੀਕ ਆ ਅ ਦੱਤਰਾ ਜ ਫੜਦਾ ਦੱਤ ਲਗਾੜਦਾ ਔਰ ਦੱਤਰਾ ਹੀ ਫੜਦਾ ਮੁਰੇ ਨਿੱਦ ਦੱਤਰਾ ਹੀ ਫੜਦਾ ਇਹ ਮਜੂਦ ਐਮ ਸੀ ਐ ਮਜੂਦ ਐਮ ਸੀ ਐਸ ਟੀ ਸਾਹਮਣੇ ਆ ਠੀਕ ਆ ਨਾ ਨਿੱਦ ਦੱਤਰੇ ਲਗਾਏ ਕਿਦਾਂ ਦੱਤ ਲਗਾੜਦੇ ਵੇਖੋ ਉਹ ਦੱਤ ਲਗਾੜਦੇ ਬੰਦੇ ਮੁਰੇ ਦੱਤਰੇ ਲਗਾਏ ਦਾ ਠੀਕ ਆ ਨਾ ਅੱਥਿਆਰ ਕੋ ਦੂਜਾ ਤਿਆਰ ਕੀ ਤਿਆਰ ਦੂਜਾ ਦੱਤਕ ਦੱਤ ਜ ਫੜਦੇ ਨੇ ਲੈ ਲਗਾੜ ਵਿੱਚ ਹੋ ਜੀ ਹਾਂ ਗੱਲ ਹੀ ਅੱਜ ਤੋਂ ਫੜ ਜਾਓ ਦੇਖੋ ਜੀ ਨਾਨੀ ਦੇਖੋ ਦੇਖੋ ਮੈਂ ਨਾ ਮਨਦੀਪ ਜੀ ਰਹਿਣਾ ਹਮਾਰੀ ਸੰਗਰ ਦਾ ਦਿਲਾ ਨਗਰ ਦਾ ਇਹ ਆਪਣੀ ਇੱਕ ਵਾਰੀ ਪੁਰਾਣਾ ਝਗੜਾ ਹੋਇਆ ਸੀ ਤੇ ਇਹਨਾਂ ਨੇ ਰੰਜਿਸ਼ ਰੱਖੀ ਸੀ ਤੇ ਮੈਨੂੰ ਲੱਭਦੇ ਫਿਰਦੇ ਸੀ ਤੇ ਮੈਂ ਹਟਾਣ ਗਿਆ ਸੀ ਤੇ ਇਹਨਾਂ ਨੇ ਮੌਕਾ ਦੇਖਿਆ ਕਿ ਕੱਲਾ ਹੈ ਤੇ ਇਹਨਾਂ ਨੇ ਮੇਰੇ ਤੇ ਬੜਾ ਸਾਦੀ ਦੋ ਜਣੇ ਹੀ ਦੋਨ ਧਾਤ ਲੈ ਲਈ ਮੇਰੇ ਗਿਮੋਸਰ ਲਾਏ ਨੇ ਤੇ ਮੈਨੂੰ ਰੋਕੇ ਇਹਨਾਂ ਨੇ ਮੇਰੇ ਸਿਰ ਤੇ ਡੱਤਰ ਮਾਰਦੇ ਤੇ ਮੈਂ ਉੱਥੇ ਰੋਲਾ ਪਾਇਆ ਉਸੇ ਮੇਰਾ ਭਰਾ ਮੱਖੇ ਬੰਦੀਵਾਰ ਗਰੋਹ ਜੀ ਉਹ ਬੰਦੌੜ ਕੇ ਆਇਆ ਨੇ ਮੈਨੂੰ ਛੁਡਾਇਆ ਛੁਡਾਇਆ ਉਪਰੋਂ ਆਪਾਂ ਨਿਕਲੇ ਆਂ ਸਕੂਟੀ ਜੀ ਬਚਾ ਕੇ ਇਹਨੇ ਤੇ ਨਾਲ ਗੱਡੀ ਹੱਡੇ ਮੰਨ ਲਾ ਲਈਏ ਤੇ ਜਲਦੀ ਗੱਡੀ ਆਣੇ ਸਾਡੇ ਜਮ ਮਾਰੀਏ ਤੇ ਬਾਅਦ ਚੋਂ ਗੱਡੀ ਚੋਂ ਨਿਕਾ ਕੇ ਮੇਰੇ ਵੱਡੇ ਭਰਾ ਦੇ ਡੱਤਰ ਮਾਰੇ ਇਹਨਾਂ ਨੇ ਪੰਜ ਚੋਥੇ ਉਹ ਕਿਤੇ ਮੇਰਾ ਫਰੈਂਡ ਵੀ ਆਇਆ ਉਹਦੇ ਤੇ ਵੀ ਇਹਨਾਂ ਨੇ ਬਾਤਾਂ ਕੀਤੀਆਂ ਬਾਤ ਰੁੱਤੋਏ ਨਿਕਲ ਗਏ ਕਿਸ ਕਿਸ ਗੱਲ ਲੱਗੀ ਹਾਂ ਗੱਲ ਲੱਗੀ ਕਿ ਪ੍ਰਾਨੀ ਲੱਜੀ ਸੀ ਆਪਣਾ ਝਗੜਾ ਹੋਇਆ ਹੀ ਇੱਕ ਵਾਰੀ ਅੰ딥 ਮਾਮੇ ਨਾਲ ਤੇ ਉਹ ਗੱਲੋਂ ਲੱਗੇ ਇਹਨਾਂ ਨੇ ਉਹਦੇ ਬਾਤ ਕਰ ਦਿੱਤੀ ਹੈ ਕਿੰਨੇ ਜਣੇ ਸੀ ਉਹਨਾਂ ਦੇ ਇੱਕ ਇਹ ਲਫਰੀ ਧੀ ਲਵ ਸ਼ਰਮਾ ਹੀ ਚੇਤਰਾਗੜ੍ਹ ਤੋਂ ਤੇ ਅਪਰੇਪਸਤਾ ਵੀ ਜਿਹਨਾਂ ਦਾ ਮੁੰਡੇ ਬੇਟੇ ਨਾਲ ਮੇਰਾ ਝਗੜਾ ਹੋਇਆ ਹੈ ਇਹ ਦੋ ਮੁੰਡੇ ਹੋរី ਤੁਸੀਂ ਤੁਸੀਂ ਇਕੱਲੇ ਸੀ ਆ ਮੈਂ ਤਾਂ ਇਕੱਲਾ ਸੀ ਕਿ ਜਿਹਨਾਂ ਨੇ ਮੇਰੇ ਘੱਟਰੇ ਮਾਰੇ ਉਹ ਜੀ ਉਹਨੇ ਪਛਾਇਆ ਮੈਂ ਜਦੋਂ ਮੈਂ ਵਿਚਾਗੇ ਨਿਕਲੇ ਨਾ ਗੱਡੀ ਮਗਰ ਲਾ ਲਈ ਤੇ ਸਕੂਟਰੀ ਦੇ ਮਾਰੇ ਇਹਨਾਂ ਨੇ ਚਲਦੇ ਗੱਡੀ ਤੇ ਉਸ ਤੋਂ ਬਾਅਦ ਆਜੂ ਨੇ ਦਿੱਲੀ ਦੇ ਨਿਕੜਕੀ ਦਫ਼ਤਰ ਮਾਰਤੀ ਭਰਾ ਦੇ ਤੋਂ ਮੇਰਾ ਫਰੈਂਡ ਦੀ ਹੈ ਉਹਦੀ ਵੀ ਮਾਰਤੀ ਹੈ 19 ਕਪਲੇਟ ਕੀ ਸੀ 19 ਕਪਲੇਟ ਕੀ ਕੀ ਕਹਿੰਦੇ ਬਈ ਕੋਈ ਜਿਹੜਾ ਕਾਨੂੰਨ ਕੈਂ ਜੋ ਕਾਰਵਾਈ ਬਣਦੀ ਹੈ ਕਰੋ ਕੀ ਮੰਗ ਕਰਦੇ ਮੰਗੇ ਸਰਕਾਰ ਨੂੰ ਕਰਦੇ ਇਹ ਤਾਂ ਜਿਹੜਾ ਗੁੱਲਾਗਰਦੀ ਕਰਦੇ ਹੈ ਇਹਨਾਂ ਦੇ ਸਬੰਧ ਸਰਕਾਰ ਤੋਂ ਕਾਰਵਾਈ ਨਹੀਂ ਹੋਣੀ ਕਿ ਨਾਮ ਆਪਣਾ ਕੀ ਸਭ ਕਰਨਾ ਹੈ ਮੇਰਾ ਨਾਮ ਭਵਨ ਕੁਮਾਰ ਹੈ ਤੇ ਜਿਹੜੇ ਤੁਹਾਡੇ ਛੋਟਾ ਭਰਾ ਮਰਾਵੰਦੀਪ ਇਹ ਆਪਣੇ ਬਈਂਹੇ ਕੰਮ ਲਈ ਕੀਤੇ ਲਾਗੇ ਲੋਗਰ ਪਿੰਡ ਕੋਟੂ ਆ ਰਹੇ ਵਾਪਸ ਤੇ ਇਹ ਗੁੱਡੀ ਗੁਰਪ੍ਰੀਤ ਤੇ ਗੁਰਦੀਪ ਮੁੰਡਾ ਜਰਦਾ ਇਹ ਪੈਨਾ ਜਿਹਨੂੰ ਮਾਰਨਿਤਮ ਖੇਲਿੰਦੇ ਰਹੇ ਆ ਥੱਲੇ ਵੀ ਕਿਵੜ ਪੱਟ ਲਾਗੇ ਸਾਡੇ ਦੇ ਘਰਾਂ ਦਾ ਰਹਿੰਦੇ ਆ ਇਹਨਾਂ ਨੇ ਥੱਲੇ ਦੇਖ ਕੇ ਨਾ ਇਹਨਾਂ ਨੂੰ ਰੋਕੇ ਤੇ ਇਹਦੇ ਹਾਂ ਛੇ ਚ ਦੱਤ ਮਾਰੇ ਆ ਸਮੋ ਮਾਰੇ ਕੋਤੇ ਆ ਉੱਤੇ ਆਈ ਲੱਗੇ ਉਹ ਗਰਾਊਂਡ ਹੀ ਗਰਾਊਂਡ ਤੇ ਲੱਗੇ ਤੇ ਆਈ ਖੇਡਣ ਦੇ ਤੇ ਉੱਤੇ ਜਾਣ ਨੂੰ ਪਤਾ ਲੱਗਿਆ ਕਿ ਮੇਰੇ ਭਰਾ ਨੇ ਤਾਂ ਵਾਰਤ ਕੀਤੀ ਆ ਆਈ ਤੇ ਪਿੰਡ ਦੇ ਲੋਕੀ ਦੋਰੇ ਆਏ ਆ ਤੇ ਇਹਨੂੰ ਛੜਾਇਆ ਸ਼ੁਰੂ ਹੋਇਆ ਇੰਨੇ ਛੇੜ ਨੂੰ ਆਈ ਇਹਨੂੰ ਲੈ ਕੇ ਇਹਦੇ ਮੈਡੀਕਲ ਕਰਾਮ ਤੇ ਉਹ ਧੁੱਲਕ ਚੱਲ ਗਈ ਮੋਪੜ ਤੇ ਤੇ ਪਿੱਛੋਂ ਇੱਕ ਬਲੈਕ ਰੋਡ ਗੱਡੀ ਆਈ ਆ ਉਹਨੇ ਆਨੇ ਤਾਂ ਬਲੈਕ ਰੋਡ ਗੱਡੀ ਨਾਲ ਪਿੱਛੋਂ ਮਾਰਿਆ ਮੋਪੜ ਦੇ ਹਮਲੇ ਫਟਿਆ ਉਸ ਤੋਂ ਬਾਅਦ ਉਹ ਮੁੰਡੇ ਉੱਤਰੇ ਤਿੰਨ ਇੱਕ ਪ੍ਰਤਾਪ ਵੀ ਦੋ ਇੱਕ ਮੋਹਨ ਲਵ ਚਰਮੇ ਤੇ ਇੱਕ ਮਨੂਨੀ ਉਹਨਾਂ ਕਦਣੀ ਇਹਨਾਂ ਨੇ ਉਤਰ ਕੇ ਮੇਰੇ ਬਾਹਰ ਤੇ ਮੇਰੇ ਲਾਟੇ ਦੇ ਦਤਰ ਮਾਰੇ ਇਹਨਾਂ ਨੇ ਤੇ ਮੁੰਡਾ ਕਪੀਂਦਰ ਆਪਣਾ ਯਾਰ ਦੋਤੀ ਵੀ ਉੱਥੇ ਉਹਦੇ ਵੀ ਮਾਰਿਆ ਦਤਰ ਉਹਨੇ ਆਪਣੇ ਉਹਦੇ ਵੀ ਚੱਟ ਮਾਰਿਆ ਨੇ ਤੇ ਪ੍ਰਤਾਪ ਨੇ ਵੀ ਮਾਰਿਆ ਦੇ ਉਤੋਂ ਬਾਅਦ ਇਹ ਲੋਕਾਂ ਦਾ ਕੱਟ ਵੇਕੇ ਤੇ ਉਤੋਂ ਇਹ ਆਪਣੇ ਦਰਦ ਲੈ ਕੇ ਹੋਏ ਨਿਕਲ ਗਏ ਇੱਕ ਇਹਨਾਂ ਦੇ ਜਿਹੜੇ ਮੁੰਡੇ ਨਾਲ ਝਗੜਾ ਕੀਤਾ ਸੀ ਇਹਨਾਂ ਦਾ ਰਿਸ਼ਤੇਦਾਰ ਮੁੰਡਾ ਸੀ ਉਹਦੇ ਨਾਲ ਕਿਤੇ ਸਾਲ ਪਹਿਲਾਂ ਕੋਈ ਗੱਲਬਾਤ ਹੋਈ ਮੇਰੇ ਭਰਾ ਦੇ ਉਹ ਇਹਨਾਂ ਦਾ ਤੁਹਾਨੂੰ ਦੱਸ ਉਹ ਵੇਖ ਰਿਹਾਤਾ ਹੀ ਤੇ ਅੱਜ ਤਾਂ ਵੀ ਗੱਲ ਨਹੀਂ ਸਾਡੇ ਮਨ ਚ ਇਹਨਾਂ ਨੇ ਅੱਗੇ ਆ ਕੇ ਅੱਜ ਕੁਝ ਕਰਨਾ ਹੈ ਉਹ ਉਹ ਚੋਦਲ ਤੋਂ ਇਹਨਾਂ ਨੇ ਨਿੱਗੀ ਰਜੀਤ ਢਾਕੇ ਆ ਮੰਨ ਕੇ ਜਾਨੋ ਮਾਰਨ ਦੇ ਇਹਨਾਂ ਨੇ ਬਾਰਦਰ ਕੀਤੀ ਹੈ ਇਸ ਵਾਰ ਦਾ ਕੀ ਹੈ ਤੁਹਾਡਾ ਸਾਰਾ ਪਿੰਡ ਸਾਡੇ ਨਕੇ ਸਾਡੇ ਲੋਕ ਸਾਰਾ ਥੋੜਾ ਸਾਰੇ ਬੱਚੇ ਸਾਡੇ ਲੋਕੀ ਸਨੇ ਬੇਦਰ ਜਿੱਦਾਂ ਗੱਡੀਆਂ ਭਾ ਕੇ ਸ਼ਾਦੀਆਂ ਆ ਮਾੜੇ ਘਰ ਅੱਦੇ ਲਾ ਕੇ ਦੱਤਰ ਮਾਰ ਕੇ ਜਾਨੋ ਜਾਨੋ ਮਾਰਨ ਦੇ ਨੀਤ ਨਾਲ ਆ ਪੁਲਿਸ ਪੁਲਿਸ ਕੰਪਲੇਟ ਕੀਤੀ ਹੈ ਹਾਂਜੀ ਪੁਲਿਸ ਕੰਪਲੇਟ ਕੀਤੀ ਥੋੜਾ ਬਿਆਨ ਲੱਗੇ ਨਿਕਲਾ ਰਿਹਾ ਦਰਜ ਹੋਈ ਹੈ ਇੱਕ ਐਮ ਮੰਗ ਹੈ ਕਰਨੇ ਆ ਕਿ ਜਿਵੇਂ ਜਾਇਆ ਆਪਣੇ ਮੂਲ ਬਣਾ ਰਿਹਾ ਇਹਨਾਂ ਦੇ ਕਾਹ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਠੀਕ ਹੈ ਨਾ ਅੱਗੇ ਤੋਂ ਇਹ ਕਿ ਉਹ ਅੱਜ ਹੱਟ ਦੇ ਕਿਤਾ ਕੱਲ ਕਿ ਇਹ ਹੋਰ ਸੀਤੀ ਪੁੱਤ ਮੈਂ ਆਪਣੇ ਦਿਲ ਵਾਪਸ ਕਰਨ ਗਈ ਇਹੋ ਜਿਹੇ ਬੱਚਿਆਂ ਦਾ ਦਿਲ ਕੋਲੇ ਹੁਣ ਸੁੱਲੇ ਤੇ ਇਹਨਾਂ ਦੇ ਨਾਲ ਇਹ ਮੈਂ ਕਿ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੀ ਅਰਪ ਪਾਈ ਜਾਵੇ ਇਹ ਸਾਡੇ ਕੋਲ ਕੱਲ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦਿਨਾ ਨਗਰ ਤੋਂ ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ ਤੇ ਪੁਲਿਸ ਬਾਕੀ ਕਾਰਵਾਈ ਪੇਜੀ ਹੋਈ ਆ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਧੰਨਵਾਦ ਜੀ